ਕੌਡੀ, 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 ਕੌਡੀ।
Pardeep ਤੂਫਾਨ ਆ ਗਿਆ, ਮੈਂ ਤੁਹਾਨੂੰ ਦੱਸੂ। ਪਰ ਪ੍ਰਦੀਪ, ਇਧਰਲੇ ਪਾਸੇ ਆ ਯਾਰ। ਤੂਫਾਨ, ਤੂੰ ਤੇ ਤੇਰਾ ਨਾਂ ਹੀ ਇਕੱਲਾ ਤੂਫਾਨ ਨਹੀਂ, ਤੂੰ ਤੇ ਤੂਫਾਨ ਬਣ ਕੇ ਵਿਖਾ ਦਿੱਤਾ ਹੈ। ਤੂੰ ਇਹ ਦੱਸ ਦਿੱਤਾ ਹੈ ਵੀ ਬੰਦਾ ਤੇ ਐਵੇਂ ਹੀ ਮੇਰੇ ਪੰਜਾਬੀ ਵੀਰੋ ਦਿਲ ਸਿੱਟ ਜਾਂਦਾ ਹੈ। ਆ 2 ਮਿੰਟ ਲਈ ਬੰਦ ਕਰ ਦਿਓ ਜੀ ਇਧਰਲੇ ਪਾਸੇ, ਬੇਨਤੀ ਕਰਿਓ ਮੁੰਡੇ ਦੀ, ਆਪਾਂ ਦਿਖਾ ਦਈਏ ਮੁੰਡੇ ਨੂੰ, ਦੱਸ ਦਈਏ। ਉਹ ਵੀ ਆਪਦੇ ਲੈਅ ਦੇ ਵਿੱਚ ਨੇ ਪੂਰੇ। ਚਲੋ ਕੋਈ ਗੱਲ ਨਹੀਂ, ਇਹਨਾਂ ਦਾ ਵੀ ਕੰਮ ਹੈ। ਇਹਨਾਂ ਲਈ ਤਾੜੀਆਂ ਤੇ ਮਾਰ ਦਿਓ ਜ਼ੋਰਦਾਰ ਸਾਰੇ ਜਾਣੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਸਤਿਕਾਰ ਹੈ। ਮੈਂ ਬਹੁਤ ਲੰਬਾ ਸਮਾਂ ਪਹਿਲਾਂ ਤੁਹਾਡੇ ਇਲਾਕੇ 'ਚੋਂ ਬਿਜਲੀ ਵਰਗੀਆਂ ਜਾਂਦੀਆਂ ਹੁੰਦੀਆਂ, ਸਾਡੇ ਉਧਰਲੇ ਪਾਸੇ ਇਸ ਤਰ੍ਹਾਂ ਦਾ ਹੀ ਮਾਹੌਲ ਜਿਹੜਾ ਬਣਦਾ ਰਿਹਾ ਹੈ। ਸੋ ਇਹ ਵੀ ਮੇਰੇ ਵੀਰੋ ਇਹਨਾਂ ਦਾ ਵੀ ਕਰਮ ਹੈ, ਇਹਨਾਂ ਦਾ ਵੀ ਕੰਮ ਹੈ, ਇਹ ਆਪਣਾ ਮਨੋਰੰਜਨ ਕਰਨ ਦੇ ਲਈ ਇਸ ਕਬੱਡੀ ਕੱਪ ਦੇ ਵਿੱਚ ਆਏ ਹੈ। ਮੈਂ ਬਹੁਤ ਸਤਿਕਾਰ ਕਰਦਾ ਆਹ ਖਿਡਾਰੀ ਜਿਹੜਾ ਮੇਰੇ ਕੋਲ ਖੜਾ ਹੈ, ਇਸ ਨੌਜਵਾਨ ਦੇ ਮੇਰੇ ਵੀਰੋ ਇੱਕ ਐਕਸੀਡੈਂਟ ਦੌਰਾਨ ਦੋਨੋਂ ਗਿੱਟੇ ਤੇ ਪੱਟ ਮੇਰੇ ਵੀਰੋ ਜਿਹੜੇ ਹੈ ਉਹ ਟੁੱਟ ਗਏ ਸੀਗੇ, ਸਿੱਧੀ ਗੱਲ ਦੱਸਾਂ। ਪਰ ਇਸ ਬੰਦੇ ਦੇ ਲਈ ਸਾਡੇ ਸਹਿਯੋਗੀਆਂ ਨੇ ਵੀ ਬਹੁਤ ਸਹਿਯੋਗ ਕੀਤਾ ਹੈ ਤੇ ਇਹਨੇ ਇੱਕੋ ਹੀ ਮੇਰੇ ਵੀਰੋ ਗੱਲ ਦਾ ਤਹੱਈਆ ਕੀਤਾ ਸੀਗਾ ਵੀ ਮੈਂ ਦੁਬਾਰਾ ਗਰਾਊਂਡਾਂ ਦੇ ਵਿੱਚ ਆਉਣਾ ਹੀ ਆਉਣਾ ਹੈ, ਮੈਂ ਗਰਾਊਂਡਾਂ ਦੇ ਵਿੱਚ ਆ ਕੇ ਦਿਖਾਉਣਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੇ ਐ। ਲੈ ਵੀ ਤੂਫਾਨ, ਜਦੋਂ ਤੈਨੂੰ ਵੇਖ ਲੈਣਾ ਨਾ ਤੇ ਸੱਚੀ ਜਿਹੜਾ ਰੂਹ ਖੁਸ਼ ਹੋ ਜਾਂਦੀ ਹੈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਹ ਤੂਫਾਨ ਹੈ, ਇਹ ਵਾਕਈ ਤੂਫਾਨ ਹੈ ਸਾਡੀ ਖੇਡ ਕਬੱਡੀ ਦਾ। ਜੁਗ ਜੁਗ ਵਸਦਾ ਰਹਿ ਤੂਫਾਨ, ਤੇਰੇ ਤੇ ਗੁਰੂ ਮਹਾਰਾਜ ਦੀ ਮਿਹਰ ਹੈ ਔਰ ਤੂੰ ਦੁਬਾਰਾ ਫੇਰ ਫਿੱਟ ਹੋਏਗਾ। ਇਹ ਗੱਲ ਯਾਦ ਰੱਖੀਂ, ਤੇਰੀ ਉਂਗਲ ਖੜੀ ਹੋਊਗੀ ਇੱਕ ਨਾ ਇੱਕ ਦਿਨ, ਇਹ ਗੱਲ ਯਾਦ ਰੱਖੀਂ। ਪ੍ਰਦੀਪ ਬੱਬੂ ਹੋਣਾਂ ਨੇ, ਇਧਰ ਲੱਖੇ ਢੰਡੋਲੀ ਹੋਣਾਂ ਨੇ, ਕਾਜੂ ਹੋਣਾਂ ਨੇ ਜਿਹੜਾ ਸਾਥ ਇਹਦੇ ਸਾਥੀਆਂ ਨੇ ਦਿੱਤਾ ਨਾ, ਉਹ ਪ੍ਰਮਾਤਮਾ ਜਾਣਦਾ ਹੈ ਜਾਂ ਮੇਰੇ ਵੀਰੋ ਇਹਦਾ ਪਰਿਵਾਰ ਜਾਣਦਾ ਹੈ। ਸੋ ਗੁੱਡ ਵਿਸ਼ ਹੈ, ਗੁਰੂ ਮਹਾਰਾਜ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਨਾਲ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।